ਜਿਸ ਗੁਰੂ ਤੋਂ ਅਸੀਂ ਸ਼ਕਤੀ ਲੈ ਕੇ ਜੀਵਨ ਜਿਉ ਰਹੇ ਆਂ ਅਗਰ ਉਸ ਗੁਰੂ ਨੂੰ ਬੱਚਿਆਂ ਦੇ ਹੁੰਦਿਆਂ ਕੋਈ ਉਹਦੀ ਬੇਅਦਬੀ ਕਰੇ ਕੋਈ ਉਹਦਾ ਨਰਾਦਰ ਕਰੇ ਤਾਂ ਫਿਰ ਬੱਚੇ ਦਾ ਆਪਣਿਆ ਵੀ ਇੱਕ ਫਰਜ਼ ਬਣ ਜਾਂਦਾ ਹੈ ਕਿ ਉਹ ਨਰਾਦਰ ਕਰਨ ਵਾਲਿਆਂ ਦੇ ਖਿਲਾਫ ਡੱਟ ਕੇ ਖੜੇ ਹੋਵੇ ਸੋ ਉਹਦੇ ਤੋਂ ਅਸੀਂ ਉਸਦੇ ਨਾਲ ਇੱਕ ਕਮਿਟਮੈਂਟ ਕੀਤੀ ਸੀ ਵਾਅਦਾ ਕੀਤਾ ਸੀ ਐਸਕੇਐਮ ਨਾਨ ਪ੍ਰੀਟੀਕਲ ਨੇ ਕਿ ਜੀ ਵਾਹਿਗੁਰੂ ਕਿਰਪਾ ਕਰੇ ਅਗਰ ਗੁਰੂ ਨਾਨਕ ਪਾਤਸ਼ਾਹ ਨੇ ਚਾਇਆ ਐਸ ਮੋਰਚੇ 'ਚੋਂ ਅਸੀਂ ਕਿਉਂਦੇ ਵਾਪਸ ਆਏ ਆ ਸਾਡੀ ਕੋਸ਼ਿਸ਼ ਹੋਏ ਦੀ ਕਿ ਅਸੀਂ ਭਾਈ ਵਿਡਾਲਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਲੜਾਈ ਨੂੰ ਅੱਗੇ ਤੋਰਾਂਗੇ ਔਰ ਵਾਹਿਗੁਰੂ ਕਿਰਪਾ ਕਰਨ ਸਾਡੇ ਸਾਰੇ ਸਿੱਖ ਧਰਮ ਦੇ ਉੱਤੇ ਸਾਡੀ ਕੌਮ ਤੇ ਅਸੀਂ ਇਹੋ ਜਿੱਤਾਂਗੇ ਜਦ ਤੱਕ ਲੈ ਕੇ ਜਾਵਾਂਗੇ ਅੱਜ ਸਾਡਾ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਮੇਨ ਪਰਪਸ ਹੈ ਇਸ ਲਈ ਆਏ ਆ ਕਿ ਦੇਖੋ ਇਨਾ ਲੰਬਾ ਸਮਾਂ ਹੋ ਗਿਆ ਕਿ ਪ੍ਰੋਟੈਸਟ ਚੱਲ ਰਹੇ ਨੇ ਇੱਕ ਅੰਦੋਲਨ ਚੱਲ ਰਿਹਾ ਹੈ ਅੰਦੋਲਨ ਕਿਉਂ ਚੱਲ ਰਿਹਾ ਹੈ ਸਵਾਲ ਇਹ ਹੈ ਕਿ 328 ਸਰੂਪ ਗਾਇਬ ਹੋ ਗਏ ਔਰ ਉਹਨਾਂ ਦੀ ਜੋ ਗੱਲ ਨਿਕਲ ਕੇ ਆ ਰਹੀ ਹੈ ਉਹ ਇਹ ਹੈ ਕਿ ਇੱਕ ਕਮਿਸ਼ਨ ਬਣ ਗਿਆ ਉਸ ਪਤਾ ਹੀ ਦੇ ਖਰਾਬ ਕਿਉਂਕਿ ਗੁਰੂ ਗ੍ਰੰਥ ਸਾਹਿਬ ਜਗਤ ਜੋਤ ਗੁਰੂ ਹੈ ਕਿਸੇ ਨੂੰ ਕੋਈ ਅਧਿਕਾਰ ਨਹੀਂ ਕਿ ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਕਰੇ ਕੋਈ ਉਹਦੀ ਬਿਆਦਬੀ ਕਰੇ ਕਿਸੇ ਨੂੰ ਕੋਈ ਰਾਈਟ ਨਹੀਂ ਨਾ ਕਿਸੇ ਸਿੱਖ ਨੂੰ ਨਾ ਕਿਸੇ ਸਸਤਾ ਨੂੰ ਕਿਸੇ ਨੂੰ ਕੋਈ ਰਾਈਟ ਨਹੀਂ ਔਰ ਉਹ ਜਿਹੜੇ ਸਰੂਪ ਗਏ ਸਾਡੇ ਆਮ ਸਿੱਖ ਜੰਤ ਦੇ ਅੰਦਰ ਇੱਕ ਖਾਲਸਾ ਹੈ ਔਰ ਇਕੱਲਾ ਖਾਲਸਾ ਨਹੀਂ ਸਾਡੇ ਨਾਲ ਹੋ ਵੀ ਰਹੀਆਂ ਨਹੀਂ ਤੁਪਾ ਦੇਖ ਰਹੇ ਹਾਂ ਕਦੇ ਗੁਰੂ ਸਾਹਿਬ ਦੇ ਸਰੂਪ ਦੇ ਵਿੱਚੋਂ ਕੁਝ ਉੱਥੇ ਖਨਾ ਦਿੱਤੇ ਜਾਂਦੇ ਨੇ ਕਦੇ ਕੁਝ ਉੱਥੇ ਖਨਾ ਦਿੱਤੇ ਜਾਂਦੇ ਨੇ ਕਦੇ ਕਿਤੇ ਉਹਦਾ ਨੇ ਉਹਨਾਂ ਦਾ ਨਿਰਾਦਰ ਹੋ ਜਾਂਦਾ ਕਦੇ ਕਿਤੇ ਉਹਨਾਂ ਦਾ ਨਿਰਾਦਰ ਹੋ ਜਾਂਦਾ ਤਾਂ ਫਿਰ ਸਾਨੂੰ ਇਹ ਲੱਗਦਾ ਹੈ ਕਿ ਕਿਤੇ ਉਸ ਸਮੇਂ ਇਹ ਸਾਰਾ ਕਿਸੇ ਸਾਜ਼ਿਸ਼ ਤੇ ਤਹਿਤ ਤੇ ਨਹੀਂ ਹੋਇਆ ਜਾਂ ਨਾਲ ਦੀ ਨਾਲ ਸਾਡੀ ਕੌਮ ਨੂੰ ਇਹ ਵੀ ਇੱਕ ਡਰ ਹੈ ਇਹ ਸ਼੍ਰੋਮਣੀ ਕਮੇਟੀ ਵੱਲੋਂ ਛਾਪੀ ਗਈ ਇੱਕ ਕਿਤਾਬ ਜਿਹਦੇ ਅੰਦਰ ਹਿੰਦੀ ਦੇ ਵਿੱਚ ਛਾਪੀ ਗਈ ਆ ਕਿਤਾਬ ਉਹ ਔਰ ਉਹਦੇ ਅੰਦਰ ਸਾਡੇ ਸਤਿਗੁਰਾਂ ਦੇਕ ਔਰ ਉਹਦੇ ਤੇ ਮੋਹਰ ਸ਼੍ਰੋਮਣੀ ਕਮੇਟੀ ਦੀ ਲੱਗ ਰਹੀ ਹੈ ਤਾਂ ਸਾਨੂੰ ਇਹ ਖਦਸਾ ਹੋਰ ਵੀ ਮਤਲਬ ਵਗੈਰਾ ਹੋ ਜਾਂਦਾ ਹੈ ਗੰਭੀਰ ਹੋ ਜਾਂਦਾ ਹੈ ਕਿ ਕਿਤੇ ਸਾਡੀ ਜਿਸ ਤਰੀਕੇ ਦੇ ਨਾਲ ਉਸ ਕਿਤਾਬ ਦੇ ਵਿੱਚ ਸਤਿਗੁਰਾਂ ਦੇ ਕਰੈਕਟਰ ਦੇ ਉੱਤੇ ਉਂਗਲ ਚੁੱਕੀ ਗਈ ਹੈ ਕਿਤੇ ਕੱਲ ਨੂੰ ਸਾਡੀ ਉਹ ਕੁਰਬਾਨੀ ਹੈ ਅੱਜ ਇੱਥੇ ਹਾਜ਼ਰੀ ਭਰਨ ਆਏ ਆ ਅੱਜ ਅਸੀਂ ਪੂਰਨ ਤੌਰ ਦੇ ਉੱਤੇ ਹਾਜ਼ਰੀ ਇਸ ਲਈ ਭਰਨ ਆਏ ਆ ਕਿ ਅਸੀਂ ਕਮਿਟਮੈਂਟ ਕੀਤੀ ਹੈ ਅਸੀਂ ਇਹਦੇ ਨਾਲ ਭਾਈ ਬਡਾਲਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਨੂੰ ਅੱਜ ਸਾਰੇ ਦਾ ਸਾਰਾ ਐਸਪੀਐਨ ਨੌਨ ਕ੍ਰਿਮੀਨਲ ਸੋਹਣਿਆ ਸੋਹਣਿਆ ਬਖਰੀਓ ਲਾਲ ਸਵਾਲ ਇੱਥੇ ਇਹ ਆ ਕਿ ਅਸੀਂ ਮੰਗ ਕੀ ਕਰਦੇ ਆ ਅਸੀਂ ਚਾਹੁੰਦੇ ਕੀ ਆ ਇਹ ਕੋ ਸਵਾਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਫਲਸਫਾ ਹੈ ਸਾਡਾ ਆਧਾਰ ਹੈ ਜਿਹਦੇ ਤੋਂ ਅਸੀਂ ਸਮੁੱਚੀ ਕੌਮ ਨੇ ਸੇਧ ਲੈ ਕੇ ਅੱਗੇ ਤੁਰਨਾ ਹੈ ਉਹ ਜਿਹੜੀ ਸ਼੍ਰੋਮਣੀ ਕਮੇਟੀ ਹੈ ਸ਼੍ਰੋਮਣੀ ਕਮੇਟੀ ਇੱਕ ਉਹ ਅਧਾਰਾ ਫਿਕਸ ਕੀਤਾ ਗਿਆ ਬਣਾਇਆ ਗਿਆ ਕੌਮ ਵੱਲੋਂ ਇਹ ਭਾਈ ਇਹ ਗੁਰੂ ਗ੍ਰੰਥ ਸਾਹਿਬ ਜਾ ਗੁਰਦੁਆਰਾ ਸਹਿਬਾਨਾ ਦਾ ਸਾਮ ਸੰਭਾਲ ਦੀ ਕੰਮ ਡਿਊਟੀ ਇਹ ਸੰਭਾਲਣਗੇ ਔਰ ਬੜੇ ਲੋਕਾਂ ਨੇ ਜੋਰ ਲਾ ਲਾ ਕੇ ਇਹ ਸਾਰਾ ਕੌਸ਼ਿਸ਼ ਕਰ ਕੋ ਚਾਇਆ ਇਹ ਸ਼ਰੋਣੀ ਕਮੇਟੀ ਐਵੇਂ ਨਹੀਂ ਬਣ ਗਈ ਇਹ ਵੀ ਵੱਡੀਆਂ ਕੁਰਬਾਨੀਆਂ ਚੋਂ ਨਿਕਲ ਕੇ ਬਣੀ ਹੈ ਔਰ ਜਿਹੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਜੋ ਕਮੇਟੀ ਬਣੀ ਕਿ ਉਹ ਕਮੇਟੀ ਦੀ ਅਜੇ ਰਿਸਪੋਨਸੀਬਿਲਟੀ ਨਹੀਂ ਬਣਦੀ ਇਹ ਕਿ ਉਹ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਉਸ ਵੇਲੇ ਵੀ ਬਣੀ ਹੋਇਆ ਕਮਿਸ਼ਨ ਨੇ ਰਿਪੋਰਟ ਦੇਤੀ ਆ ਉਹ ਕਮਿਸ਼ਨ ਦੀਆਂ ਦੀ ਰਿਪੋਰਟ ਹੈ ਲਗਭਗ 1100 ਸਫਿਆਂ ਦੀ ਰਿਪੋਰਟ ਹੈ ਜੀ ਇਹ ਔਰ ਇਸ ਰਿਪੋਰਟ ਦੇ ਵਿੱਚ ਇਹ ਸਪਸ਼ਟ ਕਿਹਾ ਗਿਆ ਕਿ ਉਹਨਾਂ ਬੰਦਿਆਂ ਦੇ ਖਿਲਾਫ ਬੰਦਿਆਂ ਦੇ ਨਾਮ ਮੈਂਸ਼ਨ ਕੀਤੇ ਗਏ ਔਰ ਇਹ ਕਿਹਾ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ ਪਰਚੇ ਦਰਜ ਹੋਣੇ ਚਾਹੀਦੇ ਨੇ ਔਰ ਇਹ ਉਸ ਕਮੇਟੀ ਨੂੰ ਬਣਾਉਣਾ ਕੀ ਮਤਲਬ ਕੋ ਕਮਿਸ਼ਨ ਬਣਾਉਣਾ ਕੀ ਮਤਲਬ ਜੇ ਉਹਨਾਂ ਦੀ ਗੱਲ ਦੇ ਉੱਤੇ ਗੌਰ ਹੀ ਨਹੀਂ ਕਰਨੀ ਤੇ ਇਹ ਕਹਿ ਕੇ ਸਾਰ ਦਈਏ ਕਿ ਅਕਾਲ ਤਖਤ ਸਾਹਿਬ ਦਾ ਪੇਰਵਾ ਦੇ ਦੇਣਾ ਅਸੀਂ ਸਮੁੱਚਾ ਸਿੱਖ ਜਗਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤ ਹਾਂ ਅਸੀਂ ਉਹਨਾਂ ਦੀ ਸਰਵ ਸਰਵੋਤਮ ਹੋਣ ਦੀ ਜਿਹੜੀ ਹੋਂਦ ਹੈ ਉਹ ਸਾਰੇ ਸਤਿਕਾਰਦੇ ਆ ਤੇ ਸਾਡੇ ਲਈ ਉਹ ਸੁਪਰੀਮ ਹੈ ਸੁਪਰੀਮ ਰਹੇਗਾ ਜੇ ਪਹਿਲਾਂ ਵੀ ਸੁਪਰੀਮ ਸੀ ਲੇਕਿਨ ਸਵਾਲ ਇੱਥੇ ਥੋੜਾ ਜਿਹਾ ਆ ਜਾਂਦਾ ਹੈ ਕਿ ਸ਼੍ਰੋਮਣੀ ਕਮੇਟੀ ਆ ਜਿਹੜੀ ਉਹਨੇ ਆਪਣੀ ਡਿਊਟੀ ਕੀ ਨਿਭਾਈ ਜੇ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਨਾਲ ਕੋਈ ਹੱਥੋਪਾਈ ਹੋ ਜਾਂਦਾ ਹੈ ਤਾਂ 307 ਦੇ ਮੁਕਦਮੇ ਸਾਡੀ ਸ਼੍ਰੋਮਣੀ ਕਮੇਟੀ ਕਰਵਾ ਦਿੰਦੀ ਹੈ ਉਹਦੇ ਤੇ ਤੇ ਜੇ ਕਿਤੇ ਸਾਡਾ ਗੁਰੂ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗੁਰੂ ਤੋਂ ਉੱਪਰ ਤਾਂ ਹੋ ਨਹੀਂ ਸਕਦਾ ਤਾਂ ਸੁਪਰੀਮ ਹੈ ਔਰ ਜਿਹੜੇ ਸਾਡੇ ਸੁਪਰੀਮ ਨੇ ਉਹਨਾਂ ਦਾ ਨਰਾਦਰ ਸ਼ਰੋਮਣੀ ਕਮੇਟੀ ਦੇ ਵਿੱਚ ਬੈਠਣ ਵਾਲੇ ਲੋਕਾਂ ਵੱਲੋਂ ਅਗਰ ਕਰ ਦਿੱਤਾ ਜਾਂਦਾ ਹੈ ਤਾਂ ਫਿਰ ਸ਼ਰੋਮਣੀ ਕਮੇਟੀ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਦੇ ਗੋਗਲਿਆਂ ਤੋਂ ਮਿੱਟੀ ਝਾੜ ਰਹੀ ਹੈ ਸੋ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜੀ ਸ਼ਰੋਮਣੀ ਕਮੇਟੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜੋ ਬਣਦੀ ਸੀ ਜੇ ਦੇਕਰ ਇੱਕ ਪ੍ਰਧਾਨ ਦੀ ਪਾਗੋ ਉਤਾਰਨ ਦੇ ਤੇ ਇੱਕ ਪ੍ਰਧਾਨ ਦੇ ਨਾਲ ਹੱਥੋਂ ਪਾਈ ਹੋਣ ਤੇ 307 ਵਰਗੇ ਮੁਕੱਦਮੇ ਦਰਜ ਕੀਤੇ ਜਾ ਸਕਦੇ ਆ ਤਾਂ ਫਿਰ ਕਿਉਂ ਨਹੀਂ ਗੁਰੂ ਸਾਹਿਬ ਦਾ ਨਰਾਦਰ ਕਰਨ ਵਾਲਿਆਂ ਦੇ ਖਿਲਾਫ ਇਹ ਮੁਕੱਦਮੇ ਦਰਜ ਕੀਤੇ ਜਾ ਸਕਦੇ ਔਰ ਇਹ ਇਕੱਲਾ ਨਰਾਦਰ ਦੀ ਗੱਲ ਨਹੀਂ ਹੈ ਇਹਦੇ ਵਿੱਚ ਤਾਂ ਬਹੁਤ ਗੰਭੀਰ ਤੇ ਵੱਡੀ ਗੱਲ ਇਹ ਹੈ ਕਿ ਸਾਡੇ ਸਿੱਖੀ ਸਿਧਾਂਤਾਂ ਨੂੰ ਸਾਡੇ ਫਲਸਫੇ ਨੂੰ ਤਹਿਸ਼ਨਾਸ਼ ਕਰਨ ਵਾਲੀ ਗੱਲ ਹੈ ਇਹ ਕੋਈ ਛੋਟੀ ਗੱਲ ਨਹੀਂ ਹੈ ਔਰ ਸਾਡੇ ਸਤਿਗੁਰਾਂ ਦੇ ਸਰੂਪਾਂ ਦੇ ਸੰਬੰਧ ਚ ਮੈਂ ਜੇ ਜਿਆਦਾ ਗੱਲ ਨਾ ਕਰਦਾ ਹੋਇਆ ਮੇਰੀ ਇੰਨੀਕ ਬੇਨਤੀ ਹੈ ਅਸੀਂ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਕਿ ਸਰਕਾਰ ਕਿਰਪਾ ਕਰਕੇ ਉਹਨਾਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰੇ ਇਵਨ ਕਿ ਉਹ ਸ਼੍ਰੋਮਣੀ ਕਮੇਟੀ ਦੇ ਉਸ ਸਮੇਂ ਦੇ ਜਿਨ੍ਹਾਂ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕਰੇ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਉਣਗੇ। ਅਗਰ ਸਰਕਾਰ ਨੂੰ ਅਸੀਂ 15 ਦਿਨ ਦਾ ਟਾਈਮ ਦਿੰਨੇ ਆ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ। ਅਗਰ ਸਰਕਾਰ 15 ਦਿਨ ਦੇ ਅੰਦਰ ਅੰਦਰ ਇਸ ਮਸਲੇ ਦਾ ਹੱਲ ਕਰਦੀ ਹੈ ਤਾਂ ਬਹੁਤ ਧੰਨਵਾਦੀ ਹੋਵਾਂਗੇ ਸਰਕਾਰ ਦੇ। ਅਗਰ ਨਹੀਂ ਤਾਂ 15 ਦਿਨ ਤੋਂ ਬਾਅਦ ਅਸੀਂ ਮਜਬੂਰ ਹੋਵਾਂਗੇ ਅਗਲੇ ਸਟੈਪ ਚੱਕਣ ਲਈ। ਫਿਰ ਅਸੀਂ ਇੱਥੇ ਇੱਕ ਸਭਾ ਬੁਲਾਵਾਂਗੇ ਉਹਦੇ ਵਿੱਚੋਂ ਫਿਰ ਇੱਕ ਚਰਚਾ ਕਰਾਂਗੇ ਖੁੱਲੀ ਚਰਚਾ ਕਰਾਂਗੇ ਖੁੱਲੀ ਚਰਚਾ ਕਰਨ ਤੋਂ ਬਾਅਦ ਕੀ ਚਾਹੀਦਾ ਹੈ ਕਿਹੋ ਜਿਹਾ ਮਸਲੇ ਦਾ ਹੱਲ ਹੋਣਾ ਚਾਹੀਦਾ ਉਸ ਦੇ ਲਈ ਅਗਲਾ ਸਟੈਪ ਆ ਜਿਹੜਾ ਉਹ ਅਗਲਾ ਪ੍ਰੋਗਰਾਮ ਅਸੀਂ ਉਸ ਪ੍ਰੋਗਰਾਮ ਤੋਂ ਬਾਅਦ ਦੇਵਾਂਗੇ ਪਰ ਉਹ ਬਾਅਦ ਦੇ ਵਿੱਚ ਸਰਕਾਰ ਫਿਰ ਨਾ ਐਨ ਆਰਡਰ ਦੀਆਂ ਗੱਲਾਂ ਕਰਦੀ ਹੈ ਕਿ ਦੇਖੋ ਜੀ ਇੱਥੇ ਤਾਂ ਬੜਾ ਘੱਟ ਹੋਏਗਾ ਇੱਥੇ ਨਾ ਐਨ ਆਰਡਰ ਦਾ ਸਿਚੁਏਸ਼ਨ ਬਣੇਗੀ ਸਿੱਖ ਕਦੇ ਵੀ ਮੈਂ ਇਹ ਕਲੀਅਰ ਕਰਦੇ ਆਂ ਤੇ ਲਾਂਡ ਆਰਡਰ ਨੂੰ ਤੋੜਨ ਵਾਲੇ ਨਹੀਂ ਐ ਇਕ ਕਲ ਤਾਂ ਮੇਰੀ ਇਹ ਕਲੀਅਰ ਕਰ ਲਿਓ ਤੇ ਦੂਸਰੀ ਗੱਲ ਜਿਹੜਾ ਸਾਡੀ ਲੜਾਈ ਹੈ ਇਹਨੂੰ ਕੱਲਾ ਇਹ ਨਾ ਮੰਨਿਆ ਜਾਏ ਕਿ ਸਿੱਖ ਕੌਮ ਦੀ ਲੜਾਈ ਹੈ ਸਾਡੀ ਲੜਾਈ ਆ ਪੂਰੇ ਦੇਸ਼ ਲਈ ਪੂਰੇ ਸਟੇਟ ਲਈ ਆਪਣੀ ਸੂਬੇ ਲਈ ਔਰ ਆਮ ਮਨੁੱਖਤਾ ਲਈ ਸਾਡੇ ਸਤਪੁਰ ਕਹਿੰਦੇ ਨੇ ਸੱਬੇ ਸੰਧੀ ਵਾਲ ਸਨਾਇਨ ਕੋਈ ਨਾ ਵਿਸੇ ਮਹਾਰਾਜ ਜੀਓ ਇਹ ਕਹਿੰਨੇ ਮੇਰੇ ਬਾਦਸ਼ਾਹ ਤੇ ਜਿਹੜੇ ਇਹ ਕਹਿ ਰਹੇ ਨੇ ਕਿ ਸੱਬੇ ਸੰਧੀ ਵਾਲ ਸਦਾਇਨ ਸੱਬੇ ਸੰਧੀ ਵਾਲਤਾ ਦੇ ਤੇ ਉਹ ਤੇ ਪਹਿਰਾ ਦੇਵਾਂ ਦੇਣ ਵਾਲੇ ਨੇ ਔਰ ਉੱਤੇ ਉਹਨਾਂ ਦੇ ਨਾਲ ਛੇੜਛਾੜ ਕਰਕੇ ਕੌਮ ਨੂੰ ਭੜਕਾਉਣ ਵਾਲੀ ਕੋਈ ਹਰਕਤ ਕਰਕੇ ਕੌਮ ਨੂੰ ਮੌੜ ਦਵਾਰਾ ਮਤਲ ਅੱਗ ਦੇ ਵਿੱਚ ਝੋਕਣ ਵਾਲੀ ਗੱਲ ਹੈ ਔਰ ਜਿਹੜੀ ਮਨੁੱਖਤਾ ਦੀ ਆਪਸੀ ਭਾਈਵਾਲਕ ਸਾਂਝ ਹੈ ਉਹ ਸਾਦ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ ਨੇ ਅਗਰ ਉਹ ਸਰੂਪਾਂ ਨੂੰ ਤੁਰੰਤ ਨਹੀਂ ਲੱਭਿਆ ਜਾਂਦਾ ਔਰ ਉਹ ਤੁਰੰਤ ਉਹਨਾਂ ਸਰੂਪਾਂ ਦੀ ਅਸ ਬ੍ਰਾਂਧ ਕੀ ਹੁਣੀ ਅਤੀ ਜ਼ਰੂਰੀ ਹੈ ਤਾਂ ਕਿ ਸਾਡੀ ਸਰਕਾਰ ਔਰ ਸਾਡੀ ਸ਼ਰੂਮਣੀ ਕਮੇਟੀ ਇਹ ਗੱਲ ਲੋਕਾਂ ਦੇ ਸਾਹਮਣੇ ਲਿਆਉਣ ਦੇ ਵਿੱਚ ਸਫਲਤਾ ਦੇਖਦੇ ਆ ਕੀ ਕਰਦੇ ਨੇ 15 ਦਿਨ ਦਾ ਸਮਾਂ ਦਿੰਨੇ ਆ ਉਸ ਤੋਂ ਬਾਅਦ ਫਿਰ ਸਾਡੇ ਲਈ ਇਹ ਮਜਬੂਰੀ ਹੋਏਗੀ ਕਿ ਅਗਲਾ ਪ੍ਰੋਗਰਾਮ ਦੇਵਾਂਗੇ ਸਾਡੀ ਮੰਗ ਹੈ ਕਿ ਵਿਡਾਲਾ ਸਾਹਿਬ ਨੇ ਵਿਡਾਲਾ ਸਾਹਿਬ ਨੇ ਪਹਿਲਾਂ ਹੀ ਵਿਡਾਲਾ ਸਾਹਿਬ ਨੇ ਇਹ ਗੱਲਾਂ ਬਾਤਾਂ ਸਰਕਾਰਾਂ ਤੱਕ ਪਹੁੰਚਾ ਦਿੱਤੀਆਂ ਨੇ ਆ ਦੇਖੋ ਆ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚ ਚੁੱਕਿਆ ਕਿ ਭਾਈ ਆ ਟੋਟਲ ਜੋ ਐਸਟਮੀ ਕਮਿਸ਼ਨ ਨੇ ਕਿਹਾ ਜੋ ਇਹਨਾਂ ਰਿਪੋਰਟਾਂ ਆਇਆ ਉਹਦਾ ਟੋਟਲ ਵੇਰਵਾ ਦੇ ਕੇ ਦੱਸ ਦਿੱਤਾ ਗਿਆ ਸਰਕਾਰ ਨੂੰ ਪਰ ਨਾਲ ਦੀ ਨਾਲ ਸ਼੍ਰੋਮਣੀ ਕਮੇਟੀ ਵੀ ਭਲੇਕੇ ਚ ਨਾ ਰਹੇ ਵੀ ਸਾਨੂੰ ਦਾ ਪਤਾ ਨਹੀਂ ਪਹਿਲੀ ਤਾਂ ਗੱਲ ਹੈ ਕਿ ਕਮਿਸ਼ਨ ਬਣਿਆ ਕਮਿਸ਼ਨ ਸ਼੍ਰੋਮਣੀ ਕਮੇਟੀ ਨੂੰ ਆਪ ਨੂੰ ਸਾਰਾ ਧਿਆਨ ਹੈ ਪਰ ਫਿਰ ਵੀ ਮੈਂ ਕਹਾਂਗਾ ਕਿ ਸ਼੍ਰੋਮਣੀ ਕਮੇਟੀ ਤੱਕ ਵੀ ਇਹ ਪੱਤਰ ਉਚਾਇਆ ਸ਼ੁਅਸ ਕਰਕੇ ਇਨਾਂ ਵੱਲੋਂ ਦਿੱਤੀ ਹੋਏ ਇਸ ਪੱਤਰ ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਸਰਕਾਰ ਕਾਰਵਾਈ ਕਰੇ ਤਾਂ ਕਿ ਲੋਕਾਂ ਨੂੰ ਸਿੱਖਾਂ ਨੂੰ ਆਪਸੀ ਸਾਰੇ ਸਮਾਜ ਨੂੰ Hindu, Muslim, Sikh, ईसाई ਸਾਰੇ ਭਾਈਚਾਰਕ ਸਾਜ ਉਮੈ ਜਿਵੇਂ ਬਹਾਲ ਰੱਖ ਸਕਣ ਕਿਸੇ ਵੀ ਏਕਤਾ ਦੇ ਵਿੱਚ ਕਿਸੇ ਦੇ ਪ੍ਰੇਮ ਪਿਆਰ ਦੇ ਵਿੱਚ ਸਭੇ ਸੰਦੀ ਵਾਲਤਾ ਦੇ ਸੁਨੇਹੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕ੍ਰੱਤਨਾ ਨਾ ਆਵੇ ਇਹ ਇਹ ਬਹੁਤ ਹੀ ਜ਼ਰੂਰੀ ਹੈ ਉਹਨਾਂ ਸਰੂਪਾਂ ਦੀ ਬਦਲਤ ਕਰਕੇ ਉਹਨਾਂ ਨੂੰ ਸਿੱਖ ਜਗਤ ਦੇ ਫੋਰਮ ਦੇ ਅੱਥਾਂ ਦੇ ਵਿੱਚ ਸਭ ਪਰਦੇਸ ਪ੍ਰਧਾਨ ਜੀ ਕਮਿਸ਼ਨ ਨੇ ਕਿੰਨਾ ਦਾ ਨਾਮ ਨਾਮਜ਼ਦ ਕੀਤਾ ਹੈ ਕਿ 100 ਇਚ ਹੈ ਉਹਨਾਂ ਨੇ ਐਫਆਈ ਨਹੀਂ ਚਾਹੀਦਾ ਮਾਈਕ ਬੇਨਤੀ ਕਰਾਂ ਉਹਦੇ ਵਿੱਚ ਆਹ ਉਹਨਾਂ ਬੰਦਿਆਂ ਦੇ ਨਾਮ ਮੈਂਸ਼ਨ ਨੇ ਸਾਨੂੰ 4 ਮਿੰਟ ਤੋਂ ਹੁਣ ਨਹੀਂ ਦੇ ਦਿੰਦੇ ਇਹ ਬੰਨ ਦੇ ਦਿੰਦੇ ਆ ਗੱਲਾ ਸਾਹਿਬਾ ਮੁਖਲੇ ਦੇ ਕੈਬਨਟ ਦੇ ਸਭਕਾਂ ਵਿੱਚ ਅਸੀਂ ਪ੍ਰੋਵਾਈਡ ਕਰਾ ਦੇਣੀ ਤੁਸੀਂ ਗੱਲ ਕੀਤੀ ਪੰਜਾਬ ਸਰਕਾਰ ਦੀ ਬਰਗਾੜੀ ਤੇ ਵਹਿਬਲ ਕਲਾ ਦਾ ਇਨਸਾਫ ਅਜੇ ਤੱਕ ਨਹੀਂ ਮਿਲਿਆ ਕੀ ਤੁਸੀਂ ਉੱਥੇ ਹੀ ਮੋਰਚਾ ਲਾਉਂਗੇ ਦੇਖੋ ਸਵਾਲ ਕੀ ਹੈ ਸਰਕਾਰ ਕੋਲੋਂ ਕੀ ਆਸ ਕਰਦੇ ਹੋ ਵੀ ਇੱਥੇ ਮਿਲ ਜੇਗਾ ਸਵਾਲ ਇਹ ਹੈ ਕਿ ਇੱਥੇ ਐਫ ਆਈ ਆਰ ਦਰਜ ਕਰਨ ਦਾ ਮੈਸੇਜ ਮਿਲਿਆ ਹੋਇਆ ਹੈ ਸਰਕਾਰ ਨੂੰ ਇਸ ਰਿਪੋਰਟ ਦੇ ਰਾਹੀਂ ਸਾਹਮਣੇ ਕਵਾ ਦਿਓ ਅਗਰ ਇਹਦੇ ਰਾਹੀਂ ਮੈਸੇਜ ਮਿਲ ਚੁੱਕਿਆ ਸਰਕਾਰ ਨੂੰ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਆ ਰਹਿ ਗਈ ਗੱਲ ਬਰਗਾੜੀ ਜਿਹਾ ਦੂਸਰਾ ਮੈਂ ਇੱਕ ਬੇਨਤੀ ਕਰਾਂ ਸਾਡਾ ਇੱਕ ਸਿੰਘ ਟਾਵਰ ਤੇ ਬੈਠਾ ਹੈ ਲੰਬੇ ਸਮੇਂ ਤੋਂ ਬੈਠਾ ਹੈ ਕਾਦੇ ਲਈ ਕਿ ਇੱਕ ਐਕਟ ਬਣਾਇਆ ਜਾਏ ਕਾਨੂੰਨ ਬਣਾਇਆ ਜਾਏ ਜੀ ਦੇ ਨਾਲ ਕਿਸੇ ਵੀ ਧਾਰਮਿਕ ਗ੍ਰੰਥ ਤੇ ਧਾਰਮਿਕ ਸਥਾਨਾਂ ਦੀ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇ ਇੱਕਰ ਸਵਾਲੇ ਦੇਖੋ ਕੱਲ ਇਹਨਾਂ ਦਾ ਇੱਕ ਮੰਤਰੀ ਬੋਲ ਰਿਹਾ ਸੀ ਕੰਡਾ 70 ਸਾਲ ਹੋ ਗਏ ਕਿਸੇ ਨੇ ਨਹੀਂ ਬਣਾਇਆ ਅਸੀਂ ਆਏ ਤਾਂ ਬਣਾ ਰਹੇ ਹਾਂ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਧੰਨਵਾਦ ਤੁਸੀਂ ਬਣਾ ਰਹੇ ਪਰ ਬਣਾ ਕਿਵੇਂ ਰਹੇ ਹੋ ਇਹ ਸੁਣ ਲਿਓ ਉਹ ਭਾਈ ਜੇ ਤੁਸੀਂ ਬਣਾ ਰਹੇ ਹੁੰਦੇ ਤਾਂ ਸਾਡੇ 3.5 ਸਾਲ ਦੇ ਆਏ ਹੂੰ ਤੁਸੀਂ ਲੋਕਾਂ ਨਾਲ ਬਰਗਾੜੀ ਦੇ ਅੰਦਰ ਵਾਅਦਾ ਕਰਕੇ ਆਏ ਸੀ ਕਿ ਅਸੀਂ ਇਨਸਾਫ ਦੇਵਾਂਗੇ ਇਸ ਬੇਅਦਬੀ ਨੂੰ ਰੋਕਾਂਗੇ ਸਖਤ ਕਾਨੂੰਨ ਬਣਾਵਾਂਗੇ ਪੁਰਾਣਤਮਾਨ ਦੀ ਖੋਦੀਆਂ ਵੀਡੀਓਜ਼ ਪਈਆਂ ਨੇ ਲੋਕਾਂ ਦੇ ਸਾਹਮਣੇ। ਪਰ ਇਹ ਕਿਹਾ ਹੈ ਲੇਕਿਨ ਅੱਜ ਟਿੱਕਰ ਨਹੀਂ ਬਣਾਇਆ। ਅੱਜ ਇਹ ਬਣਵਾਉਣ ਵਾਸਤੇ ਇੱਕ ਆਦਮੀ ਨੂੰ ਲਗਾਤਾਰ ਕਿੰਨੇ ਮਹੀਨੇ ਹੋ ਗਏ ਟਾਵਰ ਤੇ ਬੈਠੇ ਨੂੰ। ਪਰ ਉਹ ਗੁਰਮਤ ਪਿਆਰੇ ਦੀ ਪ੍ਰਮਾਤਮਾ ਮੂਰੇ ਅਸੀਂ ਅਰਦਾਸ ਕਰਦੇ ਹਾਂ ਉਹਦੀ ਜੰਜੀ ਲੰਬੀ ਹੋਵੇ। ਔਰ ਸੋ ਨੂੰ ਅੱਜ ਹਾਂ ਮੈਂ ਵਾਦਾ ਗੁਰਦੀਪ ਸਿੰਘ ਜੀ ਮੈਂ ਮੈਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਅੱਜ ਵੀ ਸਤਿਗੁਰੂ ਮੇਰ ਕਰਨ ਸਰਕਾਰ ਨੂੰ ਸਮਤ ਬਕਸ਼ਨ ਸਤ ਬੁੱਧੀ ਬਕਸ਼ਨ ਤਾਂ ਕਿ ਇਹਨੂੰ ਰੋਕ ਲਈਏ ਪਰ ਇਹ ਸਰਕਾਰਾਂ ਸਾਡੇ ਜਦੋਂ ਅਸੀਂ ਐਜੂਕੇਸ਼ਨਾਂ ਕਰਦੇ ਆ ਨਾ ਜੀ ਬੜੀਆਂ ਬੜੀਆਂ ਅੰਦੋਲਨ ਹੁੰਦੇ ਨੇ ਦੇਸ਼ ਦੇ ਅੰਦਰ ਉਹਨਾਂ ਅੰਦੋਲਨਾਂ ਨੂੰ ਡਾਇਵਰਟ ਕਰਨ ਵਾਸਤੇ ਇੱਕ ਕੋਈ ਸਾਧਨ ਆ ਉਹਨਾਂ ਦੇ ਕੋਲ ਕਿ ਕਿਸੇ ਵੀ ਗੁਰੂ ਘਰ ਦੇ ਅੰਦਰ ਕਿਸੇ ਗੁਰੂ ਗ੍ਰੰਥ ਸਾਹਿਬ ਜਾਂ ਕਿਸੇ ਹੋਰ ਧਾਰਮਿਕ ਗ੍ਰੰਥ ਦੀ ਰਤਾ ਜਿੰਨੀ ਵੀ ਕੋਈ ਮਾੜੀ ਮੋੜ ਛੇੜਛਾੜ ਕਰਕੇ ਬੇਅਦਬੀ ਦਾ ਮਾਮਲਾ ਉਠਾ ਕੇ ਸਾਡੇ ਅੰਦੋਲਨ ਤੋਂ ਲੋਕਾਂ ਦਾ ਧਿਆਨ ਡਾਇਵਰਟ ਕਰਨਾ ਇਹ ਇੱਕ ਬਹੁਤ ਵੱਡਾ ਹਥਿਆਰ ਹੈ ਪੋਲਿਟਿਕਲ ਧਿਰਾਂ ਕੋਲ। ਪਰ ਸਾਰਿਆਂ ਕੋਲੇ ਆ ਕਿਸੇ ਇੱਕ ਕੋਲੇ ਨਹੀਂ ਹੈ। ਸੀਨੀਅਰ ਵੀ ਨਹੀਂ ਕਿਹਾ ਜਾਂ ਸਮੁੱਚੀ ਸਰਕਾਰ। ਕਿਹੋ ਜਿਹਾ ਕਾਨੂੰਨ ਚਾਹੁੰਦੇ? ਵੈਦ ਵੀ ਨਹੀਂ ਕਿਹੋ ਜਿਹਾ ਚਾਹੁੰਦੇ। ਦੇਖੋ ਅਸੀਂ ਤਾਂ ਇਹ ਚਾਹਾਂਗੇ ਕਿ ਗੁਰੂ ਸਾਡਾ ਸੁਪਰੀਮ ਹੈ। ਜਿਹੜਾ ਗੁਰੂ ਇਹ ਕਹਿ ਰਿਹਾ ਕਿ ਸਾਡਾ ਮੁਸਲਮ ਭਾਈ ਵੀ ਸਾਡਾ ਹੈ। ਈਸਾਈ ਵੀ ਸਾਡਾ ਹੈ। ਸਾਡਾ ਹਿੰਦੂ ਵੀ ਸਾਡਾ ਹੈ। ਕਿ ਵੀ ਸਾਡਾ ਸਾਰੇ ਸਾਡੇ ਨੇ ਜਿਹੜਾ ਐਡਾ ਵੱਡਾ ਸਨੇਹਾ ਦੇ ਰਿਹਾ ਤੇ ਰੇਕ ਨੂੰ ਗੱਲ ਨਾਲ ਲਾ ਰਿਹਾ ਹੈ ਔਰ ਉਹਦੇ ਨਾਲ ਬਿਆਦਦੇ ਹੁੰਦੀ ਆ ਉਹਦੇ ਨਾਲ ਛੇੜਛਾੜ ਕਰਦਾ ਕੋਈ ਬੰਦਾ ਤਾਂ ਮੈਨੂੰ ਲੱਗਦਾ ਐਡਾ ਵੱਡਾ ਸੁਨੇਹਾ ਦੇਣ ਵਾਲਾ ਤੇ ਉਹਦੇ ਖਰਾਬ ਕੋਈ ਇਹੋ ਜੀ ਹਰਕਤ ਕਰੇ ਤਾਂ ਉਹਦਾ ਸਜ਼ਾਏ ਮੌਤ ਹੋਣੀ ਚਾਹੀਦੀ ਹੈ ਸਿਰੂ ਘੜਦੀ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ ਮੋਤ ਦੇ ਜਿਹੜਾ ਜੁਨਾ ਦੇ ਵਿੱਚ ਤਾਂ ਅੱਜ ਨਹੀਂ ਧੱਕਾ ਨਹੀਂ ਨਿਕਲ ਕੇ ਬਾਹਰ ਹੋ ਜਾਣਾ ਹੈ ਉਹ ਤਾਂ ਐਡਾ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਪਵਿੱਟੀ ਦੇ ਵਿੱਚ ਕੋਈ ਆਦਮੀ ਇਹੋ ਜੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ। ਹੋਰ ਕੇ ਦਾ ਕੋਈ ਸਵਾਲ? ਇੱਕ ਲੈਂਡ ਪੁਲਿੰਗ ਦਾ ਮਾਮਲਾ ਬੜਾ ਭਗਿਆ ਆਇਆ ਜੀ। ਉਹਨੂੰ ਕੀ ਸਮਝਦੇ ਹੋ ਤੇ ਦੂਜਾ ਮੁੱਖ ਮੰਤਰੀ ਦੀ ਟਿੱਪਣੀ ਵੀ ਜਿਹੜੇ ਐਸਕੇਮ ਦੇ ਆਗੂ ਨੇ ਉਹ ਤਾਂ ਕਦੇ ਖੇਤਾਂ 'ਚ ਨਹੀਂ ਗਏ। ਮੈਂ ਬੇਨਤੀ ਕਰਾਂ। ਸਵਾਲ ਕੀ ਹੈ? ਆਪਾਂ ਅੱਜ ਇਹ ਮੈਂ ਤੁਹਾਨੂੰ ਬਾਹਰ ਨਿਕਲ ਕੇ ਸਾਰੀਆਂ ਇਹਨਾਂ ਗੱਲਾਂ ਦੇ ਜਵਾਬ ਦੇ ਦੂੰਗਾ। ਲੇਕਿਨ ਆਪਾਂ ਅੱਜ ਜਿਹੜੀ ਇਹ ਕਰ ਰਹੇ ਹਾਂ ਇਹ ਮੇਰੇ ਸਤਿਗੁਰੂ ਦੇ ਮਾਮਲੇ ਦੇ ਸਬੰਧ 'ਚ ਇਸ ਕਰਕੇ ਸਵਾਲ ਆਪਾਂ ਇਹਦੇ ਘੇਰੇ 'ਚ ਰੱਖੀਏ। ਡੀਐਚ ਮਾਜੂਦ ਤੁਹਾਡਾ ਜੁਰਮ ਸਵਾਲ ਆਇਆ। ਬਾਰ ਨਿਕਲ ਕੇ ਆਪਾਂ ਬਦਲ ਤੁਹਾਡੇ 15 ਦਿਨ ਬਾਅਦ 6 ਅਗਰ ਨੂੰ ਕਾਰਵਾਈ ਦੇਖੋ ਸਵਾਲ ਇਹ ਹੈ ਕਿ ਕਿਸੇ ਨੇ ਵੀ ਨਹੀਂ ਕੀਤੀ ਅਸੀਂ ਸਾਰੇ ਮਿਲ ਜੁੜ ਕੇ ਸਿਰ ਜੋੜ ਕੇ ਬੈਠਾਂਗੇ ਕੌਮ ਕੀ ਚਾਹੁੰਦੀ ਨੇ ਸਾਰੇ ਲੋਕ ਕੀ ਚਾਹੁੰਦੇ ਨੇ ਉਹਦੇ ਮੁਤਾਬਕ ਅਸੀਂ ਐਕਸ਼ਨ ਕਰਦੇ ਹਾਂ ਜੀ ਬਸ਼ਰਮੇ ਕਮੇਟੀ ਦੇ ਜਿਹੜੇ ਬੰਦਿਆਂ ਦਾ ਤੁਸੀਂ ਜ਼ਿਕਰ ਕੀਤਾ ਉਹਨਾਂ ਨੂੰ ਅਸੀਂ ਕਾਰਵਾਈ ਕਰ ਚੁੱਕੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ